ਕੀ ਨਾਮ ਜੀ ਤੁਹਾਡਾ?
ਮੈਂ ਜਸਪ੍ਰੀਤ ਕੌਰ, ਮੈਂ ਇੱਥੇ ਦੀ ਹੈੱਡ ਹਾਂ ਇਸ ਟਾਈਮ DPSKG Machhiwara ਤੋਂ। ਐਂਡ ਅੱਜ ਅਸੀਂ ਤੀਜ ਦਾ ਸੈਲੀਬ੍ਰੇਸ਼ਨ ਕਰ ਰਹੇ ਹਾਂ। ਬੱਚਿਆਂ ਨੂੰ ਕਲਚਰ ਪ੍ਰੋਗਰਾਮ ਵਧੀਆ ਲੱਗਦਾ, ਬੱਚਿਆਂ ਨੂੰ ਸਮਝ ਆਉਂਦੀ ਹੈ ਪੰਜਾਬੀ ਕਲਚਰ ਬਾਰੇ। ਐਂਡ ਅਸੀਂ ਸਪੈਸ਼ਲੀ ਅੱਜ ਮਦਰਸ ਲਈ ਰੱਖਿਆ ਵਾ। ਮਦਰਸ ਲਈ ਕਾਫੀ ਸਾਰੇ ਕੰਪੀਟੀਸ਼ਨਸ ਰੱਖੀਆਂ ਹੋਈਆਂ ਨੇ, ਜਿਵੇਂ ਕਿ ਮੀ ਐਂਡ my replica, mothers ਆਪਣੇ ਬੱਚਿਆਂ ਦੇ ਨਾਲ ਪਰਫੋਰਮ ਕਰਨਗੀਆਂ। ਮੋਸਟਲੀ ਇਹ ਸਾਰੇ ਟ੍ਰੈਡੀਸ਼ਨਲ ਚੀਜ਼ਾਂ 'ਤੇ ਪਰਫੋਰਮ ਕਰਨਗੇ, ਟ੍ਰੈਡੀਸ਼ਨਲ ਸਿਸਟਮ 'ਤੇ। ਫਿਰ ਬੋਲੀਆਂ ਦੀ ਕੰਪੀਟੀਸ਼ਨ ਰੱਖੀ ਹੈ, ਜਿਹਦੇ ਵਿੱਚ ਮਦਰਸ ਆਪਣੇ ਫਰੈਂਡਸ ਦੇ ਨਾਲ ਪਾਰਟੀਸਪੇਟ ਕਰਨਗੇ। ਅਤੇ ਇਸ ਤੋਂ ਬਾਅਦ ਹੈਗਾ ਆਪਣੇ ਕੋਲੇ ਮਿਸ ਤੀਜ, ਜਿਹਦੇ ਵਿੱਚ ਆਪਾਂ ਟ੍ਰੈਡੀਸ਼ਨ ਦੇ ਨਾਲ ਰਿਲੇਟਡ ਕੁਐਸਚਨ ਪੁੱਛਦੇ ਹਾਂ ਬੱਚਿਆਂ ਨੂੰ। ਜਿਨ੍ਹਾਂ ਨੂੰ ਨਹੀਂ ਪਤਾ ਹੁੰਦਾ ਮਦਰਸ ਨੂੰ, ਉਹ ਵੀ ਇਸ ਬਾਰੇ ਜਾਗਰੂਕ ਹੁੰਦੇ ਆ ਆਪਣੇ ਟ੍ਰੈਡੀਸ਼ਨ ਨਾਲ, ਆਪਣੇ ਕਲਚਰ ਨਾਲ ਅਤੇ ਆਪਣੇ ਬੱਚਿਆਂ ਨੂੰ ਵੀ ਨਾਲ ਉਹਨਾਂ ਨੂੰ ਸਮਝਾਉਂਦੇ ਨੇ।
ਸਕੂਲ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦੇ ਦਿਓ।
DPSKG Machhiwara last year ਸ਼ੁਰੂ ਹੋਇਆ ਸੀਗਾ 9 ਅਪ੍ਰੈਲ ਨੂੰ, ਅਤੇ ਬਹੁਤ ਹੀ ਥੋੜ੍ਹੇ ਜਿਹੇ ਬੱਚਿਆਂ ਨਾਲ ਅਸੀਂ ਸ਼ੁਰੂ ਕੀਤਾ ਸੀ। ਇਹ DPS Khanna ਦੀ ਹੀ ਬ੍ਰਾਂਚ ਹੈ, DPS Khanna ਦੇ ਫੀਡਰ ਸਕੂਲ ਹੈ, ਅਤੇ ਜੋ ਵੀ ਆਪਾਂ DPS Khanna 'ਚ ਕਰਿਕੂਲਮ ਆ, ਉਹੀ ਕਰਿਕੂਲਮ ਇੱਥੇ ਹੁੰਦਾ। ਅਤੇ ਜਿਹੜੇ ਬੱਚੇ ਬਹੁਤ ਜ਼ਿਆਦਾ ਯੰਗ ਏਜ ਦੇ ਆ, ਜਿਹੜੇ ਪੇਰੈਂਟਸ ਇੰਨੀ ਦੂਰ ਨਹੀਂ ਭੇਜਣਾ ਚਾਹੁੰਦੇ ਖੰਨੇ, ਉਹਨਾਂ ਨੂੰ ਅਸੀਂ DPS Khanna ਵਾਲੀ ਹੀ ਫੈਸਿਲਿਟੀਜ਼ ਇੱਥੇ ਪ੍ਰੋਵਾਈਡ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਅੱਜ DPS school ਵਿਖੇ ਤੀਆਂ ਦਾ ਤਿਉਹਾਰ ਹੈਗਾ ਮਨਾਇਆ ਜਾ ਰਿਹਾ, ਕੀ ਸੰਦੇਸ਼ ਹੈ ਤੁਹਾਡਾ?
ਸਭ ਤੋਂ ਪਹਿਲਾਂ ਤਾਂ ਮੈਂ ਕੰਗ੍ਰੈਚੁਲੇਸ਼ਨ ਕਹਿਣਾ ਚਾਹਾਂਗੀ DPSKG Machhiwara school ਦੇ ਪੂਰੇ ਸਟਾਫ ਨੂੰ ਕਿ ਉਹਨਾਂ ਨੇ ਇਹ ਇਨੀਸ਼ੀਏਟ ਲਿੱਤਾ ਕਿ ਆਪਣੇ ਪੰਜਾਬੀ ਸੱਭਿਆਚਾਰ ਨੂੰ ਮੁੜ ਜੀਵਿਤ ਕੀਤਾ ਜਾਵੇ ਅਤੇ ਬੱਚਿਆਂ ਨੂੰ ਉਹ ਸੱਭਿਆਚਾਰ ਦੀ ਨੌਲੇਜ ਦਿੱਤੀ ਜਾਵੇ, ਅਤੇ ਬਹੁਤ ਹੀ ਅੱਛਾ ਲੱਗ ਰਿਹਾ ਇਹ ਦੇਖ ਕੇ ਕਿ ਬੱਚਿਆਂ ਦੇ ਨਾਲ ਨਾਲ ਪੇਰੈਂਟਸ ਵੀ ਜਿਹੜੇ ਹੈ ਇਸ ਵਿੱਚ ਹਿੱਸਾ ਲੈ ਰਹੇ ਨੇ। ਅਤੇ ਇਸ ਵਿੱਚ ਅੱਜ ਮਿਸਿਸ ਤੀਜ ਦਾ ਜਿਹੜਾ ਹੈ ਇਨਾਮ ਘੋਸ਼ਿਤ ਕੀਤਾ ਜਾਵੇਗਾ ਅਤੇ ਬਹੁਤ ਅੱਛਾ ਅਰੇਂਜਮੈਂਟ ਕੀਤਾ ਗਿਆ ਹੈ, ਬਹੁਤ ਅੱਛੀ ਡੈਕੋਰੇਸ਼ਨ ਪੰਜਾਬੀ ਸੱਭਿਆਚਾਰ ਨਾਲ ਰਿਲੇਟਿਡ, ਅਤੇ ਪੇਰੈਂਟਸ ਨੂੰ ਦੇਖ ਕੇ ਬਹੁਤ ਖੁਸ਼ੀ ਮਿਲ ਰਹੀ ਹੈ ਕਿ ਉਹ ਪੂਰੇ ਪੰਜਾਬੀ ਇੰਟਾਇਰ ਵਿੱਚ ਇੱਥੇ ਅੱਜ ਸ਼ਾਮਿਲ ਹੋਏ।
ਕੋਈ ਖਾਸ ਸੁਨੇਹਾ?
ਖਾਸ ਸੁਨੇਹਾ ਮੈਂ ਇਹੀ ਦੇਵਾਂਗੀ ਕਿ ਸਕੂਲ ਜੋ ਹੈ ਉਹ ਤਾਂ ਇਨੀਸ਼ੀਏਟ ਲੈ ਹੀ ਰਹੇ ਨੇ ਆਪਣੇ ਕਲਚਰ ਨੂੰ ਅੱਗੇ ਵਧਾਉਣ ਦੇ ਲਈ, ਅਤੇ ਪੇਰੈਂਟਸ ਨੂੰ ਇਹ ਗੁਜ਼ਾਰਿਸ਼ ਹੈ ਕਿ ਮਤਲਬ ਜਿਵੇਂ ਅੱਜ ਕੱਲ੍ਹ ਪੰਜਾਬੀ ਨੂੰ ਉਹ ਅਹਿਮੀਅਤ ਨਹੀਂ ਦਿੱਤੀ ਜਾਂਦੀ ਹੈ ਨਾ, ਅਤੇ ਘਰ ਵਿੱਚ ਉਹ ਆਪਣੇ ਬੱਚਿਆਂ ਨੂੰ ਪੰਜਾਬੀ ਵੀ ਸਿਖਾਉਣ ਅਤੇ ਆਪਣੇ ਪੰਜਾਬੀ ਕਲਚਰ ਦੇ ਬਾਰੇ ਵੀ ਉਹਨਾਂ ਨੂੰ ਸਿਖਾਉਣ, ਕੀ ਚਰਖੇ ਨੇ, ਕੀ ਫੁਲਕਾਰੀਆਂ ਨੇ, ਇਹ ਸਭ ਦੀ ਨੌਲੇਜ ਜਦ ਬੱਚਿਆਂ ਨੂੰ ਮਿਲੇਗੀ ਤਾਂ ਸਾਡਾ ਪੰਜਾਬੀ ਸੱਭਿਆਚਾਰ ਮੁੜ ਤੋਂ ਜੀਵਿਤ ਹੋਏਗਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ DPSKG Machhiwara ਵਿੱਚ ਇਕੱਠੇ ਹੋਏ ਹਾਂ, ਸਾਰੀਆਂ ਮਦਰਸ ਮਾਛੀਵਾੜੇ ਦੀਆਂ ਜਿਨ੍ਹਾਂ ਦੇ ਬੱਚੇ DPSKG ਚ ਪੜ੍ਹਦੇ ਨੇ। ਇਹਨਾਂ ਨੇ ਸਾਨੂੰ ਮੌਕਾ ਦਿੱਤਾ ਕਿ ਇਸ ਤੀਜ ਦੇ ਤਿਉਹਾਰ ਦੇ ਵਿੱਚ ਆਪਣੇ ਘਰਾਂ ਦੀ ਰੂਟੀਨ ਚੋਂ ਨਿਕਲ ਕੇ ਅਸੀਂ ਵੀ ਆਪਣੇ ਸੱਭਿਆਚਾਰ ਨੂੰ ਇੰਜੋਏ ਕਰ ਸਕੀਏ। ਮੈਂ ਰਿਚਾ ਸ਼ਰਮਾ, ਮੇਰੀ ਬੇਟੀ ਹੈ ਉਹ ਇੱਥੇ 2 ਸਾਲ ਤੋਂ ਪੜ੍ਹ ਰਹੀ ਹੈ। ਇਸ ਮੈਂ ਸਟਾਫ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ ਕਿ ਇਹਨਾਂ ਨੇ ਸਾਡੀਆਂ ਸਾਰੀਆਂ ਮਦਰਸ ਨੂੰ ਇੰਨਾ ਅੱਛਾ ਮੌਕਾ ਦਿੱਤਾ ਹੈ ਕਿ ਅਸੀਂ ਵੀ ਆਪਣੇ ਸੱਭਿਆਚਾਰ ਨੂੰ, ਹਰ ਤਿਉਹਾਰ ਨੂੰ ਬੱਚਿਆਂ ਦੇ ਨਾਲ ਇੰਜੋਏ ਕਰ ਸਕੀਏ।
ਇਸ ਲਈ ਮੈਂ ਚਾਹੁੰਦੀ ਹਾਂ ਕਿ ਇਹ ਜਿਹੜਾ ਸੱਭਿਆਚਾਰ ਆਪਣਾ ਹੈ, ਇਹ ਸਕੂਲ ਵਾਲੇ ਜਿੱਦਾਂ ਮੇਨਟੇਨ ਕਰ ਰਹੇ ਨੇ, ਉੱਦਾਂ ਹੀ ਇਹ ਹਰ ਦਿਨ ਤਿਉਹਾਰ ਸਾਡੇ ਨਾਲ, ਸਾਡੇ ਬੱਚਿਆਂ ਦੇ ਨਾਲ ਮੇਨਟੇਨ ਕਰਦੇ ਰਹਿਣ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਕੁਲਵੰਤ ਕੌਰ ਹੈ ਤੇ ਮੇਰਾ ਬੇਟਾ ਜਸਗੁਣਜੋਤ ਸਿੰਘ DPSKG Machhiwara ਦੇ ਵਿੱਚ ਪ੍ਰੀ ਨਰਸਰੀ ਕਲਾਸ ਦੇ ਵਿੱਚ ਪੜ੍ਹ ਰਿਹਾ ਹੈ ਤੇ ਅੱਜ ਅਸੀਂ ਸਾਰੇ ਮਦਰਸ ਤੀਜ ਦਾ ਸੈਲੀਬ੍ਰੇਸ਼ਨ ਕਰਨ ਲਈ ਇਕੱਠੇ ਹੋਏ ਹਾਂ। ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ ਤੀਆਂ ਜਿਹੜੀਆਂ ਹੈਗੀਆਂ ਨੇ, ਉਹ ਸਾਉਣ ਦੇ ਮਹੀਨੇ ਵਿੱਚ ਮਨਾਈਆਂ ਜਾਂਦੀਆਂ ਨੇ ਤੇ ਇਹਦੇ ਵਿੱਚ ਭਰਾ ਜਿਹੜੇ ਹੁੰਦੇ ਆ, ਉਹ ਆਪਣੇ ਭੈਣਾਂ ਲਈ ਸੰਧਾਰਾ ਲੈ ਕੇ ਆਉਂਦੇ ਆ ਤੇ ਸਾਰੀਆਂ ਭੈਣਾਂ ਇਕੱਠੀਆਂ ਹੋ ਕੇ ਇਹ ਜੋ ਤੀਜ ਦਾ ਸੈਲੀਬ੍ਰੇਸ਼ਨ ਆ, ਉਹ ਮਨਾਉਂਦੀਆਂ ਨੇ, ਸਾਰੀਆਂ ਖੇਡਾਂ ਖੇਡਦੀਆਂ ਨੇ, ਬੋਲੀਆਂ ਪਾਉਂਦੀਆਂ ਨੇ ਤੇ ਆਪਣੇ ਸਾਰੇ ਸ਼ੌਂਕ ਪੂਰੇ ਕਰਦੀਆਂ ਨੇ। ਅੱਜ ਅਸੀਂ ਵੀ ਆਪਣੇ ਸਾਰੇ ਸ਼ੌਂਕ ਪੂਰੇ ਕਰਨ DPSKG Machhiwara ਦੇ ਵਿੱਚ ਇਕੱਠੇ ਹੋਏ ਹਾਂ।